ਜਲੰਧਰ ਦੇ ਰੇਲਵੇ ਸਟੇਸ਼ਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਚਲਦੀ ਟ੍ਰੇਨ ਉੱਤੇ ਇੱਕ ਪ੍ਰਵਾਸੀ ਯਾਤਰੀ ਚੜ੍ਹ ਰਿਹਾ ਸੀ, ਪਰ ਉਸ ਦਾ ਪੈਰ ਫਿਸਲਣ ਦੇ ਨਾਲ ਉਹ ਟ੍ਰੇਨ ਦੇ ਥੱਲੇ ਆਉਣ ਲੱਗਦਾ ਹੈ। ਮੁਸਤੈਦੀ ਵਿਖਾਉਂਦਿਆਂ RPF ਦੇ ਜਵਾਨ ਨੇ ਉਸ ਨੂੰ ਬਚਾਇਆ। ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਸ਼ਨੀਵਾਰ ਦੁਪਹਿਰ 2:30 ਵਜੇ ਦੀ ਦੱਸੀ ਜਾ ਰਹੀ ਹੈ, ਜਦੋਂ ਅੰਮ੍ਰਿਤਸਰ ਤੋਂ ਚੱਲ ਕੇ ਟ੍ਰੇਨ ਜਲੰਧਰ ਪਹੁੰਚਦੀ ਹੈ ਤਾਂ ਅੱਗੇ ਬਿਹਾਰ ਵੱਲ ਨੂੰ ਇਹ ਟ੍ਰੇਨ ਜਾਣੀ ਹੁੰਦੀ ਹੈ। ਤਾਂ ਯਾਤਰੀ ਜਿਹੜਾ ਟ੍ਰੇਨ ਤੋਂ ਪਾਣੀ ਦੀ ਬੋਤਲ ਭਰਨ ਦੇ ਲਈ ਥੱਲੇ ਉਤਰਦਾ ਹੈ, ਜਦੋਂ ਦੇਖਦਾ ਹੈ ਕਿ ਟ੍ਰੇਨ ਚੱਲ ਪਈ ਹੈ ਤਾਂ ਉਹ ਚਲਦੀ ਟ੍ਰੇਨ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਪਰ ਟ੍ਰੇਨ ਦੇ ਵਿੱਚ ਬਹੁਤ ਭੀੜ ਹੋਣ ਕਾਰਨ ਉਹ ਟ੍ਰੇਨ ਵਿੱਚ ਨਹੀਂ ਚੜ੍ਹ ਪਾਉਂਦਾ ਤੇ ਜਲਦਬਾਜ਼ੀ ਵਿੱਚ ਉਸ ਦਾ ਪੈਰ ਫਿਸਲ ਜਾਂਦਾ ਹੈ। ਉਹ ਜਿਵੇਂ ਹੀ ਪਟਰੀ ਦੇ ਥੱਲੇ ਡਿੱਗਣ ਲੱਗਦਾ ਹੈ ਤਾਂ RPF ਦੇ ਜਵਾਨ ਵੱਲੋਂ ਜਲਦੀ ਹੀ ਮੁਸਤੈਦੀ ਵਿਖਾਉਂਦਿਆਂ ਉਸ ਦੀ ਜਾਨ ਬਚਾ ਲਈ ਜਾਂਦੀ ਹੈ। RPF ਦੇ ਜਵਾਨ ਦਾ ਨਾਮ ਸੁਭਾਸ਼ ਦੱਸਿਆ ਜਾ ਰਿਹਾ ਹੈ, ਜੋ ਕਿ ਹੈੱਡ ਕਾਂਸਟੇਬਲ ਦੇ ਅਹੁਦੇ ਤੇ ਡਿਊਟੀ ਨਿਭਾ ਰਿਹਾ ਹੈ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ 12 ਸੈਕਿੰਡ ਦੇ ਵਿੱਚ ਹੀ ਹੋਈ ਇਸ ਘਟਨਾ ਤੋਂ ਬਾਅਦ ਟ੍ਰੇਨ ਨੂੰ ਉੱਥੇ ਹੀ ਰੋਕਿਆ ਜਾਂਦਾ ਹੈ, ਜਿਸ ਤੋਂ ਬਾਅਦ ਰਾਜੇਸ਼, ਜੋ ਕਿ ਯਾਤਰੀ ਸੀ, ਉਹ ਟ੍ਰੇਨ ਵਿੱਚ ਚੜ੍ਹ ਬਿਹਾਰ ਨੂੰ ਰਵਾਨਾ ਹੋ ਜਾਂਦਾ ਹੈ। ਜਲੰਧਰ ਤੋਂ ਹਰੀਸ਼ ਟੰਕਾਰੀਆ ਦੀ ਖਾਸ ਰਿਪੋਰਟ।